ਫਤਿਹ ਹਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਐਮਰਜੈਂਸੀ ਮੀਟਿੰਗ ਸੱਦੀ ਗਈ ਸੀ ਜਿੱਥੇ ਕੋਰ ਕਮੇਟੀ ਦੇ ਮੈਂਬਰ ਵਰਕਿੰਗ ਕਮੇਟੀ ਦੇ ਮੈਂਬਰ ਹਲਕਾ ਇਨ ਚਾਰਜ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਾਰੇ ਆਏ ਤੇ ਸਾਰਿਆਂ ਨੇ ਅਸੀਂ 2 ਘੰਟੇ ਲਾ ਕੇ ਵੱਖ-ਵੱਖ ਇਸ਼ੂਸ ਤੇ ਅ ਡਿਸਕਸ਼ਨ ਕੀਤੀ ਗਈ ਤੇ ਉਹਦੇ ਬਾਅਦ ਕੀ ਕਰਨਾ ਹੈ ਉਹਦੇ ਸੰਬੰਧ ਵਿੱਚ ਅਸੀਂ ਫੈਸਲਾ ਕੀਤਾ ਸਭ ਤੋਂ ਪਹਿਲੇ ਤਾਂ ਮੈਂ ਕਹਿਣਾ ਚਾਹਣਾ ਹੈ ਕਿ ਸ਼੍ਰੀ ਕਾਲ ਤਖਸਾਬ ਤੇ ਜਸਦਾਦ ਸਾਹਿਬ ਨੇ ਪੰਜ ਸਿੰਘ ਸਭਾ ਨੇ ਕੱਲ ਇੱਕ ਆਦੇਸ਼ ਦਿੱਤੋ ਦਿੱਤਾ ਹੈ ਕਿ ਸਾਰੀ ਕੌਮ ਨੂੰ ਇਕੱਠਾ ਹੋਣਾ ਚਾਹੀਦਾ ਹੈ ਸਾਰੇ ਵਕਫਾ ਜਿਹੜੇ ਧੜੇ ਆ ਉਹਨਾਂ ਨੂੰ ਇੱਕ ਝੁੱਠ ਹੋਣਾ ਚਾਹੀਦਾ ਤੇ ਜਾਂ ਹੋਰ ਵੀ ਕੋਈ ਅਕਾਲੀ ਦਲ ਇਕੱਠਾ ਹੋਣਾ ਚਾਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਨਾਂ ਹੋਣ ਦੇ ਨਾਤੇ ਤੇ ਸਮੁੱਚੀ ਸਾਡੀ ਪਾਰਟੀ ਨੇ ਤਰਫੋਂ ਮੈਂ ਸਾਡਾ ਹਰ ਅਕਾਲ ਤਖਤ ਸਾਹਿਬ ਦੇ ਜਸਵੰਤ ਸਿੰਘ ਸਾਹਿਬ ਤੋਂ ਜਾਂ ਪੰਥ ਸਿੰਘ ਸਾਹਿਬ ਤੋਂ ਜੋ ਵੀ ਆਦੇਸ਼ ਹੁੰਦਾ ਸਾਡੇ ਤਰਫ ਅਸੀਂ ਹਰ ਵਾਰ ਸਿਰ ਝੁਕਾ ਕੇ ਅਸੀਂ ਹਰ ਹੁਕਮ ਮੰਨਦੇ ਹਾਂ ਮੰਨਦੇ ਰਹੇ ਹਾਂ ਤੇ ਮੰਨਦੇ ਰਹਿਾਂਗੇ ਤੇ ਹਰ ਸਿੱਖ ਦਾ ਫਰਜ਼ ਹੈ ਕਿ ਉਥੋਂ ਜੋ ਵੀ ਆਦੇਸ਼ ਆਏ ਤੇ ਉਹਦੀ ਪੂਰੀ ਪਾਲਣਾ ਕਰਨੀ ਚਾਹੀਦੀ ਹੈ ਸੋ ਉਹਨਾਂ ਦਾ ਜਿਹੜਾ ਮੇਨ ਮੈਸੇਜ ਸੀ ਕਿ ਕੌਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ ਧਰਮ ਦੇ ਉੱਤੇ ਬੜੇ ਹਮਲੇ ਹੋ ਰਹੇ ਆ ਪੰਜਾਬ ਤੇ ਬੜੇ ਹਮਲੇ ਹੋ ਰਹੇ ਆ ਪੰਜਾਬ ਦੀਆਂ ਜ਼ਮੀਨਾਂ ਖੋਈ ਜਾ ਰਹੀਆਂ ਤੇ ਜਿੰਨਾ ਤੱਕ ਆਪਣੀ ਪਾਰਟੀ ਸ਼੍ਰੋਮਣੀ ਕਾਲੀ ਦਲ ਕਿਉਂਕਿ ਸ਼੍ਰੋਮਣੀ ਕਾਲੀ ਦਲ ਹੀ ਮਾਂ ਪਾਰਟੀ ਹੈ ਆ ਪੰਜਾਬ ਦੀ ਤੇ ਕੌਮ ਦੀ ਆ ਪਾਰਟੀ ਤਕੜੀ ਹੋਊਗੀ ਤੇ ਆਪਣੀ ਫੌਜ ਤਕੜੀ ਹੋਊਗੀ ਤੇ ਤਾਂ ਹੀ ਆਪਾਂ ਦਸ਼ਮਨਾਂ ਦਾ ਮੁਕਾਬਲਾ ਕਰ ਸਕਾਂਗੇ ਸੋ ਕਈ ਲੋਕ ਕੋਈ ਨਾਰਾਜ਼ ਹੋ ਕੇ ਚਲੇ ਗਏ ਕਾਲੀ ਦਲ ਤੋਂ ਜਾਂ ਕਿਸੇ ਨੇ ਕੋਈ ਆਪਣੇ ਧੜੇ ਅਲੱਗ ਬਣਾ ਲਈਆਂ ਪਾਰਟੀਆਂ ਮੈਂ ਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਮੁਖੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਸਾਰੇ ਉਹਨਾਂ ਧੜਿਆਂ ਨੂੰ ਉਹਨਾਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਆਓ ਆਪਣੀ ਮਾਂ ਪਾਰਟੀ ਸ਼੍ਰੋਮਣੀ ਕਾਲੀ ਦਲ ਵਿੱਚ ਵਾਪਸ ਆਓ ਤਗੜਾ ਕਰੀਏ ਕਾਲੀ ਦਲ ਨੂੰ ਤਾਂ ਹੀ ਪੰਜਾਬ ਬਚੂਗਾ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਉਹਨਾਂ ਨੂੰ ਤੁਸੀਂ ਵਾਪਸ ਆਪਣੇ ਪਾਰਟੀ 'ਚ ਆ ਜਾਓ ਜੇ ਮੈਂ ਮੇਰੇ ਨਾਲ ਨਾਰਾਜ਼ ਹਾਂ ਤੇ ਮੈਂ ਹੱਥ ਜੋਕੇ ਉਹਨਾਂ ਤੋਂ ਮਾਫੀ ਮੰਗਦਾ ਜੇ ਮੇਰੇ ਤੋਂ ਕੋਈ ਕਿਸੇ ਮੇਰੇ ਲਫ਼ਜ਼ ਤੋਂ ਜਾਂ ਮੇਰੇ ਕੋਈ ਐਕਸ਼ਨ ਤੋਂ ਤੁਹਾਨੂੰ ਦੁੱਖ ਲੱਗਿਆ ਹੋਵੇ ਪਰ ਆਪਾਂ ਨੂੰ ਆਪਣੀ ਜਥੇਬੰਦੀ ਤਗੜੀ ਕਰ ਲਈਏ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪ ਸਾਰੇ ਆਪਣੀ ਮਾਂ ਪਾਰਟੀ 'ਚ ਵਾਪਸ ਸ਼ਾਮਲ ਹੋ ਅਸੀਂ ਤੁਹਾਨੂੰ ਦਿਲੋਂ ਸਵਾਗਤ ਕਰ ਰਿਹਾ ਹੈ ਤੇ ਦੂਜੀ ਗੱਲ ਜਿਹੜਾ ਮੈਂ ਕਹਿਣਾ ਚਾਹਣਾ ਹੈ ਸਾਡੀ ਪਾਰਟੀ ਨੇ ਅੱਜ ਮੀਟਿੰਗ ਹੋਈ ਦੇਖੋ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਵਿਕਰਮ ਸਿੰਘ ਮਜੀਠੀਆ ਜੀ ਉਹਨਾਂ ਉੱਤੇ ਲਗਾਤਾਰ ਝੂਠਾ ਆ ਕੇਸ ਹੀ ਬਣਾਏ ਜਾ ਰਹੇ ਤੇ ਧੱਕਾ ਵੀ ਕੀਤਾ ਜਾ ਰਿਹਾ ਹੈ ਪਿਛਲੇ 5 ਸਾਲ ਵਕਫ ਵਕਫ ਐਸਆਈਟੀਆਂ ਬਣਾ ਕੇ ਵਕਫ ਪਰਚੇ ਕਰਕੇ ਅੱਜ ਤੱਕ ਨਾ ਕੋਈ ਚਲਾਨ ਪੇਸ਼ ਕਰ ਸਕਿਆ ਨਾ ਕੋਈ ਸਬੂਤ ਲੱਭ ਸਕਿਆ ਹੁਣ ਐਡੀ ਥੱਲੇ ਲੈਵਲ ਤੇ ਚਲੇ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮਾਝੇ ਦੇ ਵਰਕਰ ਹੈ ਉਹਨਾਂ ਸਾਰਿਆਂ ਨੂੰ ਫੜ-ਫੜ ਕੇ ਥਾਣੇ ਲੈ ਕੇ ਆ ਰਿਹਾ ਤੇ ਉਹਨਾਂ ਨੂੰ 50 ਪੁਲਿਸ ਲੱਗੀ ਹੈ ਕਿ ਤੁਸੀਂ ਬਿਆਨ ਦਿਓ ਆਹ ਕਰੋ ਉਹ ਕਰੋ ਸ਼੍ਰੋਮਣੀ ਕਾਲੀ ਦਲ ਦੀ ਸਮੂਚੀ ਲੀਡਰਸ਼ਿਪ ਸਟਰੋਂਗਲੀ ਕੰਡੈਮ ਕਰਦੀ ਹੈ ਤੇ ਨਾਲੇ ਸਾਰੇ ਅਫਸਰ ਸਬੰਧ ਨੂੰ ਬੇਨਤੀ ਕਰਦੀ ਹੈ ਕਿ ਜੇ ਤੁਸੀਂ ਜਿਹੜਾ ਕੰਮ ਤੁਸੀਂ ਕਰਨ ਲੱਗੇ ਹੋ ਜਿਹੜਾ ਨਾਜਾਇਜ਼ ਤੱਕਾ ਕਰਨ ਲੱਗੇ ਹੋ ਤੁਹਾਨੂੰ ਆ ਨਹੀਂ ਪਤਾ ਕਿ ਝੂਠੇ ਕੇਸ ਪਾਉਣੇ ਵੀ ਓਡਾ ਵੱਡਾ ਗਣਾ ਹੈ ਸੋ ਜਿਹੜਾ ਕਾਨੂੰਨ ਤੋੜੂਗਾ ਭਾਵੇਂ ਉਹ ਅਫਸਰ ਹੈ ਉਹਨੂੰ ਆਪਣੀ ਜ਼ਿੰਮੇਵਾਰੀ ਉਹਨੂੰ ਆਪਣੀ ਜਿਹੜੀ ਸਜ਼ਾ ਭੁਗਤਣੀ ਪੈਣੀ ਹੈ ਸੋ ਸ਼੍ਰੋਮਣੀ ਅਕਾਲੀ ਦਲ ਸਟਰੋਂਗਲੀ ਕੰਡੈਮ ਕਰਦਾ ਹੈ ਜੋ ਸਾਡੇ ਪਾਰਟੀ ਦੇ ਸੀਨੀਅਰ ਬਿਕਰਮ ਮਜੀਠੀਆ ਦੇ ਉੱਤੇ ਆ ਕਰ ਰਿਹਾ ਤੇ ਜੇ ਨਾ ਰੁਕਿਆ ਤੇ ਅਸੀਂ ਨੈਕਸਟ ਸਟੈਪ ਸੰਘਰਸ਼ ਦਾ ਪਾਰਟੀ ਵਿੰਡੂ ਵੀ ਤੇ ਅਸੀਂ ਗਵਰਨਰ ਸਾਹਿਬ ਕੋਲੇ ਵੀ ਅਸੀਂ ਇਹ ਸਾਰਾ ਕੇਸ ਲੈ ਕੇ ਜਾ ਰਹੇ ਹਾਂ ਦੱਸਣ ਵਾਸਤੇ ਕਿ ਉਹਨਾਂ ਦੇ ਥੱਲੇ ਉਹਨਾਂ ਦੀ ਜਿਹੜੀ ਸਰਕਾਰ ਆ ਪੰਜਾਬ ਵਿੱਚ ਉਹ ਕਿਵੇਂ ਕਿਵੇਂ ਲੋਕਤੰਤਰ ਦਾ ਕੰਨ ਕਰ ਰਹੀ ਹੈ ਤੇ ਜਿਹੜੀ ਤੀਜੀ ਗੱਲ ਜਿਹੜੀ ਸਾਡੀ ਵਿਚਾਰੀ ਗਈ ਹੈ ਕਿ ਅੱਜ ਪੰਜਾਬ ਦੇ ਹਾਲਾਤ ਕੀ ਹੈ ਕਿਵੇਂ ਆਮ ਆਦਮੀ ਪਾਰਟੀ ਨੇ ਕੇਜਰੀਵਾਲ ਨੇ ਹੁਣ ਪੰਜਾਬ ਦੀ ਕਿਸਾਨੀ ਤੇ ਪੰਜਾਬ ਦੀ ਗਰੀਬ ਤੇ ਵੀ ਹਮਲਾ ਕਰ ਦਿੱਤਾ ਇੰਨੀ ਲਾਲਚ ਪੈਸੇ ਕਮਾਉਣ ਦੀ ਆ ਗਈ ਇਹਨਾਂ ਨੂੰ ਇਹਨਾਂ ਦੇ ਮਨ ਚ ਹੈ ਕਿ ਅਸੀਂ ਪਤਾ ਨਹੀਂ ਕਿਵੇਂ ਕਿੰਨੇ ਸਾਲ ਰਵਾਂਗੇ ਤੇ ਸਰਕਾਰ ਚ ਤੇ ਸਾਰਾ ਪੈਸਾ ਇਥੋਂ ਕੁ ਲੁੱਟ ਕੇ ਅਸੀਂ ਆਪਣੀ ਪਾਰਟੀ ਨੂੰ ਪੂਰੇ ਦੇਸ਼ ਵਿੱਚ ਖੜਾ ਕਰਾਂਗੇ ਆ ਉਹਨਾਂ ਸੋਚ ਬਣੀ ਪਈ ਹੈ ਤੁਸੀਂ ਸਾਰੇ ਜਾਣਦੇ ਹੋ ਕਿ ਲੈਂਡ ਗ੍ਰੈਬਿੰਗ ਇੱਕ ਸਭ ਤੋਂ ਵੱਡਾ ਹਮਲਾ ਪੰਜਾਬ ਦੀ ਕਿਸਾਨੀ ਦੇ ਪੰਜਾਬ ਦੇ ਗਰੀਬ ਤੇ ਪੰਜਾਬ ਦੇ ਵਪਾਰੀਆਂ ਤੇ ਇਹਨਾਂ ਨੇ ਹਮਲਾ ਕੀਤਾ ਆ ਲੈਂਡ ਗ੍ਰੈਬਿੰਗ ਕੀ ਹੈ ਲੈਂਡ ਗ੍ਰੈਬਿੰਗ ਇਹਨਾਂ ਨੇ ਸੁਸ਼ੋਧੀਆਂ ਨੇ ਕੇਜਰੀਵਾਲ ਨੇ ਜੈਨ ਨੇ ਮਿਲ ਕੇ ਦਿੱਲੀ ਦੇ ਬਿਲਡਰਾਂ ਨੂੰ ਇੱਥੇ ਸੌਦੇ ਕਰਾਏ ਆ ਜ਼ਮੀਨ ਆਇਡੈਂਟੀਫਾਈ ਕਰਾਈ ਆ ਕਿਹੜੇ ਕਿਹੜੇ ਸ਼ਹਿਰ ਚ ਕਿਨੂੰ ਕਿੰਨੀ ਚਾਹੀਦੀ ਆ ਤਕਰੀਬਨ 30000 ਕਰੋੜ ਰੁਪਏ ਦਾ ਡੀਲ ਬਣਾਈ ਬੈਠੇ ਆ ਉਹਨਾਂ ਤੋਂ ਬਿਆਨਾਂ ਲਈ ਬੈਠੇ ਆ ਹੁਣ ਉਹ ਕਿਸੇ ਹਾਲ ਚ ਲੱਗੇ ਆ ਕਿ ਅਸੀਂ ਆ ਜ਼ਮੀਨ ਅਕਵਾਇਰ ਕਰਕੇ ਅਸੀਂ ਇਹਨਾਂ ਬਿਲਡਰਾਂ ਨੂੰ ਦੇਣੀ ਆ ਇੱਥੋਂ ਤੱਕ ਆ ਵਰਤਰੀ ਸਰਕਾਰ ਨੂੰ ਕੀ ਕਮਿਸ਼ਨਰ ਪੁਲਿਸ ਡੀਸੀ ਜ਼ਿਲ੍ਹਿਆਂ ਦੇ ਐਸਐਸਪੀ ਤੇ ਦੂਜੇ ਕਿਸਾਨਾਂ ਨੂੰ ਬੁਲਾ ਰਹੇ ਆ ਗਰੀਬ ਨੂੰ ਬੁਲਾ ਰਹੇ ਜਿਹਦੀ ਜ਼ਮੀਨ ਹੈ ਤੇ ਵਪਾਰੀ ਜਿਨ੍ਹਾਂ ਕੋਲੇ ਕੋਈ ਹੈ ਤੇ ਉਹਨਾਂ ਨੂੰ ਕਹਿ ਰਿਹਾ ਧੱਕੇ ਨਾ ਤੁਸੀਂ ਐਫੀਡੇਵਿਟ ਦਿਓ ਕਿ ਤੁਸੀਂ ਲੈਂਡ ਪੂਲਿੰਗ ਚ ਆਉਣਾ ਚਾਹੁੰਦੇ ਹੋ ਪਿਛਲੇ ਦਿਨਾਂ ਚ ਤੇ ਅੱਜ ਵੀ ਸਵੇਰੇ ਮੇਰੇ ਕੋਲੇ ਕਈ ਵਪਾਰੀ ਆਏ ਕਿਹੜੀ ਕਿਸਾਨ ਆਏ ਕਿ ਸਾਨੂੰ ਪੁਲਿਸ ਥਾਣੇ ਚ ਲੈ ਕੇ ਸਾਡੇ ਨਾਲ ਧੱਕਾ ਕਰਨ ਤੇ ਲੱਗੀ ਹੈ ਮੈਂ ਅਫਸਰ ਸਹਿਬਾਨ ਨੂੰ ਅ ਕਹਿਣਾ ਚਾਹਣਾ ਹੈ ਤੁਸੀਂ ਪੰਜਾਬ ਦੇ ਅਫਸਰ ਹੋ ਤੁਹਾਡੀ ਜ਼ਿੰਮਵਾਰੀ ਆ ਪੰਜਾਬ ਦੀ ਜਨਤਾ ਦੀ ਪ੍ਰੋਟੈਕਸ਼ਨ ਕਰਨੀ ਜੇ ਤੁਸੀਂ ਆਪਣੀ ਜ਼ਿੰਮਵਾਰੀ ਨਹੀਂ ਸੰਭਾਲੋਗੇ ਤੇ ਇਨਾਂ ਜਿਹੜੇ ਲੁਟੇਰੇ ਆ ਠੱਗ ਆ ਕੇਜਰੀਵਾਲਨ ਪਾਰਟੀ ਇਹਨਾਂ ਦੇ ਹੁਕਮ ਤੇ ਕੰਮ ਕਰੋਗੇ ਬਹੁਤ ਵੱਡਾ ਤੁਹਾਡੇ ਤੇ ਵੀ ਐਕਸ਼ਨ ਹੋ ਸਕਦਾ ਕਿਉਂਕਿ ਸਮਾਂ ਬਦਲਦੇ ਟਾਈਮ ਨਹੀਂ ਲੱਗਦਾ ਕੱਲਾ 1.5 ਸਾਲ ਰਹਿ ਗਿਆ ਸੋ ਅੱਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਸਾਰੇ ਜਿਹੜੀ ਸੇਬੰਦੀਆਂ ਸਾਡੇ ਇਕੱਠੀਆਂ ਹੋਈਆਂ ਇੱਕ ਪਲਾਨ ਬਣਾਇਆ ਕਿ ਸ਼੍ਰੋਮਣੀ ਅਕਾਲੀ ਦਲ ਕਿਸੇ ਵੀ ਹਾਲਤ ਵਿੱਚ ਇੱਕ ਇੰਚ ਜ਼ਮੀਨ ਆ ਦਿੱਲੀ ਵਾਲਿਆਂ ਨੂੰ ਨਹੀਂ ਲੈਣ ਦਊਗੀ ਪੰਜਾਬ 'ਚ ਕੇਜਰੀਵਾਲ ਜਿੰਨਾ ਮਰਜੀ ਜ਼ੋਰ ਲਾ ਲੈ ਅਫਸਰਾਂ ਤੋਂ ਜ਼ੋਰ ਲਵਾ ਲੈ ਪਰ ਪੰਜਾਬ ਦੇ ਕਿਸਾਨ ਨਾਲ ਪੰਜਾਬ ਦੇ ਗਰੀਬ ਨਾਲ ਪੰਜਾਬ ਦੇ ਵਪਾਰੀ ਨਾਲ ਸ਼੍ਰੋਮਣੀ ਅਕਾਲੀ ਦਲ ਖੜਾ ਹੈ ਜੋ ਕੁਝ ਵੀ ਕਰਨਾ ਪਏ ਸ਼੍ਰੋਮਣੀ ਅਕਾਲੀ ਦਲ ਕਰੂਗਾ ਅਸੀਂ ਇਹਨਾਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਇਮੀਡੀਏਟਲੀ ਆ ਸਕੀਮ ਵਾਪਸ ਕਰ ਲਓ ਜੇ ਇਹਨਾਂ ਨੇ ਨਾ ਕੀਤੀ ਆ ਸਾਰੀ ਲੈਂਡ ਗ੍ਰੈਬਿੰਗ ਸਕੀਮ ਤੇ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕਰਤਾ ਅੱਜ ਕਿ ਪਹਿਲੀ ਸਪਟੈਂਬਰ ਤੋਂ ਸ਼੍ਰੋਮਣੀ ਅਕਾਲੀ ਦਲ ਆਪ ਸਰਕਾਰ ਦੇ ਖਿਲਾਫ ਮੋਰਚਾ ਲਾਏਗਾ ਪਹਿਲੀ ਤਰੀਕ ਤੋਂ ਪਹਿਲੀ ਤਰੀਕ ਤੋ ਜਦੋਂ ਤੱਕ ਆ ਲੈਂਡ ਗ੍ਰੈਬਿੰਗ ਸਕੀਮ ਵਾਪਸ ਨਹੀਂ ਲੈਂਦੀ ਉਦੋਂ ਤੱਕ ਕਾਲੀ ਦਲ ਦਾ ਮੋਰਚਾ ਮੁਹਾਲੀ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋਇਆ ਕਰੂਗਾ ਜਿਹੜਾ ਕੇਜਰੀਵਾਲ ਨੇ ਜਿਹੜਾ ਸੀਸਮੈਲ ਬਣਾਇਆ ਮੁਹਾਲੀ ਚ ਤੁਸੀਂ ਹੈਰਾਨ ਰਹਿ ਜਾਓਗੇ 30-40 ਕਰੋੜ ਰੁਪਏ ਲਾ ਕੇ ਪੰਜਾਬ ਸਰਕਾਰ ਦਾ ਇਹਨੇ ਆਪਣਾ ਮਹਿਲ ਖੜਾ ਕੀਤਾ ਜਿੱਥੇ ਹੁਣ ਕੇਜਰੀਵਾਲ ਮਹਾਲੀ ਰਹਿੰਦਾ ਹੈ ਡੇਲੀ ਸਾਡੇ ਜਥੇ ਅੰਮ੍ਰਿਤਸਰ ਗੁਰਦੁਆਰਾ ਸ ਅੰਮ੍ਰਿਤਸਰ ਤੋਂ ਸਵੇਰੇ 10 ਵਜੇ ਸ਼ੁਰੂ ਹੋ ਕੇ ਅਰਦਾਸ ਕਰਕੇ ਚੱਲਿਆ ਕਰਨਗੇ ਤੇ ਉਹਦਾ ਘਰਾਓ ਕਰਨਗੇ ਭਾਵੇਂ ਸਾਨੂੰ ਅਰੈਸਟ ਕਰ ਲੈਣ ਕੁਛ ਮਰਜ਼ੀ ਕਰ ਲੈਣ ਆ ਮੋਰਚਾ ਲਗਾਤਾਰ ਰਹੂਗਾ ਜਦੋਂ ਤੱਕ ਆ ਵਾਪਸ ਲੈਂਦੇ ਜੇ ਅਗਲੇ ਜਿੰਨਾ ਤੱਕ ਸਰਕਾਰ ਨਹੀਂ ਲੈਂਦੇ ਜੇ ਜਦੋਂ ਆਪਣੀ ਸਰਕਾਰ ਆਊਗੀ ਮੈਂ ਅੱਜ ਪਹਿਲੀ ਸਾਰਿਆਂ ਨੂੰ ਦੱਸਣਾ ਚਾਹਣਾ ਹੈ ਪਹਿਲੀ ਕੈਬਨਿਟ ਮੀਟਿੰਗ ਵਿੱਚ ਆ ਸਾਰੀ ਆ ਜ਼ਮੀਨ ਜਿਵੇਂ ਐਸ.ਵਾਈ.ਐਲ ਦੀ ਜ਼ਮੀਨ ਅਸੀਂ ਕਿਸਾਨਾਂ ਨੂੰ ਵਾਪਸ ਕੀਤੀ ਸੀ ਅਸੀਂ ਕਿਹਾ ਸੀ ਨਹਿਰ ਨਹੀਂ ਬਣ ਦੇਵਾਂਗੇ ਐਸ.ਵਾਈ.ਐਲ ਨਹਿਰ ਤੇ ਬਾਦਲ ਸਾਹਿਬ ਨੇ ਇਨਸ਼ੋਰ ਕੀਤਾ ਤੇ ਕਾਲੀ ਦਲ ਨੇ ਕਿ ਐਸ.ਵਾਈ.ਐਲ ਜਿਹੜੀ ਨਹਿਰ ਅਸੀਂ ਬਣ ਨਹੀਂ ਦਿੱਤੀ ਤੁਸੀਂ ਜਾਣਦੇ ਹੋ ਆ ਕਾਂਗਰਸ ਪਾਰਟੀ ਤੇ ਦੂਜੀਆਂ ਪਾਰਟੀਆਂ ਲਗੀਆਂ ਸੀ ਪੰਜਾਬ ਦਾ ਪਾਣੀ ਦੇਣ ਵਾਸਤੇ ਆ ਜੇ ਪੰਜਾਬ ਦਾ ਪਾਣੀ ਬਚਾਇਆ ਤੇ ਕਾਲੀ ਦਲ ਨੇ ਉਦੋਂ ਵੱਡੇ ਬਾਦਲ ਸਾਹਿਬ ਦੇ ਮੋਰਚਾ ਲਾ ਕੇ ਬਚਾਇਆ ਤੇ ਉਹਦੇ ਬਾਅਦ ਜਦੋਂ ਸਰਕਾਰ ਆਈ ਅਸੀਂ ਉਹ ਕਾਨੂੰਨ ਵੀ ਰੱਦ ਕੀਤਾ ਜਿਹੜਾ ਬਣਾਇਆ ਸੀ ਐਕਟ ਤੇ ਨਾਲੇ ਜ਼ਮੀਨ ਵੀ ਵਾਪਸ ਕਿਸਾਨਾਂ ਨੂੰ ਦੇ ਦਿੱਤੀ ਸੀ ਜਿਹੜੀ ਐਕੁਆਇਰ ਕੀਤੀ ਉਵੇਂ ਅਸੀਂ ਐਲਾਨ ਕਰਦਾ ਇੱਨਾ ਚਾਹੁੰਦੇ ਆ ਕਿ ਆਪਣੀ ਸਰਕਾਰ ਆਉਣ ਤੇ ਪਹਿਲੀ ਕੈਬਨਿਟ ਮੀਟਿੰਗ ਜਿਹੜੇ ਧੱਕੇ ਨਾਲ ਵੀ ਕੀਤਾ ਆ ਸਾਰੀ ਜ਼ਮੀਨ ਵਾਪਸ ਕਿਸਾਨਾਂ ਨੂੰ ਦਿੱਤੀ ਜਾਊਗੀ ਤੇ ਜਿਹੜੇ ਜਿਹੜੇ ਨੇ ਪੈਸਾ ਦਿੱਤਾ ਉਹਨਾਂ ਦੀ ਇਨਕੁਆਇਰੀ ਕਰਕੇ ਸਾਰਿਆਂ ਨੂੰ ਜੇਲ੍ਹਾਂ ਛੱਡਿਆ ਜਾਊਗਾ ਜਿਨ੍ਹਾਂ ਨੇ ਰਲ ਕੇ ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ ਤੇ ਐਸ ਕਰਕੇ 31 ਤਰੀਕ ਨੂੰ ਸਾਰੇ ਕਾਲੀ ਦਲ ਲੀਡਰਸ਼ਿਪ ਸ੍ਰੀ ਕਾਲਤਖ ਸਾਹਿਬ ਤੇ ਉੱਤੇ ਪੇ ਆ ਜਾ ਕੇ ਉੱਥੇ ਅਰਦਾਸ ਕਰੇਗੀ ਪ੍ਰਮਾਤਮਾ ਤੋਂ ਆਸ਼ੀਰਵਾਦ ਲੈ ਗਈ ਕਿ ਅਸੀਂ ਮੋਰਚਾ ਲਾਉਣ ਲੱਗੇ ਆ ਗੁਰੂ ਦੇ ਆਸ਼ੀਰਵਾਦ ਨਾਲ ਤੁਸੀਂ ਦੇਖਿਆ ਹਰ ਕੰਮ ਕਾਲੀ ਦਲ ਸ਼ੁਰੂ ਕਰਦਾ ਜਿੰਨੇ ਵੀ ਮੋਰਚੇ ਲੱਗੇ ਆ ਅਸੀਂ ਅਰਦਾਸ ਕਰਕੇ ਲੱਗੇ ਆ ਸੋ ਕਾਲੀ ਦਲ ਦੀ ਸਾਜ ਲੀਡਰਸ਼ਿਪ ਫੈਸਲਾ ਕੀਤਾ ਕਿ 31 ਇਸ ਮਹੀਨੇ ਦੀ 31 ਤਰੀਕ ਨੂੰ ਸਵੇਰੇ 10 ਵਜੇ ਅਸੀਂ ਸ੍ਰੀ ਕਾਲਤਖ ਸਾਹਿਬ ਜਾ ਕੇ ਉਥੇ ਅਰਦਾਸ ਕਰਕੇ ਤੇ ਪਹਿਲੀ ਤਰੀਕ ਨੂੰ ਮੋਰਚਾ ਸਾਡਾ ਸ਼ੁਰੂ ਹੋਊਗਾ ਤੇ ਪਹਿਲੀ ਮੋਰਚੇ ਦੀ ਦਿਨ ਅਗਵਾਈ ਮੈਂ ਆਪ ਕਰੂੰਗਾ ਤੇ ਉਹਦੇ ਦਿਨ ਉਹਦੇ ਬਾਅਦ ਲਗਾਤਾਰ ਸਾਡੇ ਉਥੇ ਵਕ ਵਕ ਲੀਡਰਸ਼ਿਪ ਦੀ ਡਿਊਟੀ ਲਈ ਗਈ ਹੈ ਚੀਮਾ ਸਾਹਿਬ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਉਥੇ ਕੋਆਰਡੀਨੇਸ਼ਨ ਕਰਨਗੇ ਇਸ ਮੋਰਚੇ ਦੀ ਤੇ ਮੈਂ ਪੰਜਾਬੀਆਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਪੰਜਾਬ ਦੇ ਵਪਾਰੀਆਂ ਨੂੰ ਪੰਜਾਬ ਦੇ ਗਰੀਬ ਨੂੰ ਮੈਂ ਵਿਸ਼ਵਾਸ ਦਿਵਾਉਣਾ ਚਾਹਣਾ ਥੋਡੇ ਨਾਲ ਅਕਾਲੀ ਦਲ ਹੈ ਅਕਾਲੀ ਦਲ ਦੀ ਜੁੰਵਰੀ ਹੈ ਤੇ ਫਰਜ਼ ਵੀ ਹੈ ਆ ਜਿਹੜਾ ਧੱਕਾ ਤੁਹਾਡੇ ਤੇ ਹੋਇਆ ਅਸੀਂ ਤੁਹਾਡੀ ਢਾਲ ਬਣ ਕੇ ਖੜਾਂਗੇ ਤੇ ਤੁਹਾਨੂੰ ਗਰੰਟੀ ਦਿੰਦੇ ਆ 1 ਇੰਚ ਜ਼ਮੀਨ ਅਸੀਂ ਤੁਹਾਡੀ ਜਾਨ ਨਹੀਂ ਦੇਵਾਂਗੇ ਥੈਂਕ ਯੂ ਜੀ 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 ਕੱਲ ਦੇ ਹੁਕਮਨਾਮੇ ਦਾ ਤੁਸੀਂ ਜ਼ਿਕਰ ਕੀਤਾ ਉਸ ਦੇ ਵਿੱਚ ਇੱਕ ਸ਼ਬਦ ਕਿਹਾ ਗਿਆ ਜਿਸ ਦਾ ਸਾਹਿਬ ਵੱਲੋਂ ਕਿ ਜੇ 2 ਦਸੰਬਰ ਵਾਲਾ ਹੁਕਮਨਾਮਾ ਇਹਨਾਂ ਬਿੱਲੇ ਲਾਗੂ ਨਹੀਂ ਹੁੰਦਾ ਤਾਂ ਉਸਨੂੰ ਦੀ ਸਰਕਾਰ ਉਸਨੂੰ ਦੀ ਸਿਆਸਤ ਮੁਬਾਰਕ ਇੱਕ ਮੇਰਾ ਸਵਾਲ ਪਲੀਜ਼ ਹੋਦਾ ਮੈਂ ਇੱਕ ਮੈਂ ਕਹਿਣਾ ਚਾਹਣਾ ਮੈਂ ਸ਼੍ਰੀ ਕਾਲ ਮੈਂ ਤੁਹਾਨੂੰ ਪਹਿਲੀ ਕਹਿਣਾ ਚਾਹਣਾ ਹੈ ਸ਼੍ਰੀ ਕਾਲ ਤੱਕ ਸਾਹਿਬ ਦੇ ਜੋ ਵੀ ਕਿਹਾ ਸਾਡਾ ਹਰ ਲਫ਼ਜ਼ ਤੇ ਸਾਡਾ ਸਿਰ ਝੁਕਦਾ ਮੈਂ ਉਹਦੇ ਤੇ ਕੋਈ ਕਿੰਤੂ ਪਰੰਤੂ ਟਿੱਪਣੀ ਕੁਛ ਨਹੀਂ ਕਰਨਾ ਚਾਹਣਾ ਤੇ ਨਾਲ ਇੱਕ ਹੋਰ ਗੱਲ ਹੈ ਕਿਸੇ ਨੂੰ ਕਰਨਾ ਵੀ ਨਹੀਂ ਚਾਹੀਦਾ ਤੇ ਮੈਨੂੰ ਲੱਗਦਾ ਇਹ ਜੇ ਸਵਾਲ ਵੀ ਨਹੀਂ ਪੁੱਛਨੇ ਚਾਹੀਦੇ ਤੁਹਾਨੂੰ ਪਰ ਮੈਂ ਉਹਨਾਂ ਦੀ ਜਿਹੜੀ ਭਾਵਨਾ ਕੀ ਸੀ ਭਾਵਨਾ ਉਸ ਆਦੇਸ਼ ਦੀ ਜਿਹੜੀ ਹੁਕਮਨਾਮੇ ਸੀ ਕਿ ਪੰਥ ਨੂੰ ਇਕੱਠਾ ਹੋਣਾ ਚਾਹੀਦਾ ਹੈ ਭਾਵਨਾ ਆ ਹੈ ਤੇ ਕਾਲੀ ਦਲ ਆਪਣੀ ਮਾ ਪਾਰਟੀ 105 ਸਾਲ ਪੁਰਾਣੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਆ ਜਿਹੜੀ ਰਜਿਸਟਰਡ ਪਾਰਟੀ ਹੈ ਐਂਡ ਸੋ ਅਸੀਂ ਮੈਂ ਐਸ ਮੁਖੀ ਹੋਣ ਦੇ ਨਾਤੇ ਜਿਹੜੇ ਆਪਣੇ ਸਾਥੀ ਕੋਈ ਮੇਥੋਂ ਨਰਾਜ਼ ਹੋ ਕੇ ਜਾਂ ਕਿਸੇ ਹੋਰ ਕਾਰਨ ਬਾਹਰ ਚਲੇ ਗਏ ਹੈ ਮੈਂ ਹੱਥ ਜੋੜ ਕੇ ਉਹਨਾਂ ਤੋਂ ਵੀ ਮਾਫੀ ਮੰਗ ਕੇ ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰਦਾ ਕਿ ਆਓ ਆਪਾਂ ਸਾਰੇ ਆਦੇਸ਼ ਦੇ ਮਤਾਬਕ ਆਪਾਂ ਸਾਰੇ ਆਪਣੀ ਪਾਰਟੀ ਨੂੰ ਤਕੜਾ ਕਰੀਏ ਅਕਾਲੀ ਦਲ ਤਕੜੇ ਤੇ ਸਾਰੀ ਕੌਮ ਤਕੜੀ ਤੇ ਪੰਜਾਬ ਤਕੜਾ ਥੈਂਕ ਯੂ ਚਾਹ ਚਾਹ ਪੀਣੇ ਉੱਤੇ ਕਾ ਸਿਸਿਬਾਣੀ ਰੋ ਹਰ ਤਾਜ਼ਾ ਅਪਡੇਟ ਦਿਲੀ ਔਨ ਸਕਾਈ ਟੀਵੀ ਦਿਨਾਂ